ਇੱਕ ਬੰਦਾ ਦਿਲ ਦੁਖਾ ਜੇ ਨਾ, ਫਿਰ ਕਿਸੇ ਤੇ ਭਰੋਸਾ ਨਹੀਂ ਰਹਿੰਦਾ। ਹੋਰ ਤੁਹਾਨੂੰ ਕਿਵੇਂ ਫੀਲ ਹੋ ਰਿਹਾ, ਮਤਲਬ outside of the fact that we're both
ਮੈਨੂੰ ਸਭ ਤੋਂ ਖੁਸ਼ੀ ਇਸ ਚੀਜ਼ ਦੀ ਹੋਈ ਕਿ ਜਦੋਂ ਵੀ ਕੋਈ ਆਰਟਿਸਟ ਪੰਜਾਬ ਚੋਂ ਨਿਕਲਦਾ, ਗਲੋਬਲੀ ਹਿੱਟ ਹੁੰਦਾ ਨਾ, ਤੇ ਉਹ ਪੰਜਾਬ ਦੇ ਪੰਜਾਬ ਦੇ ਲੋਕਾਂ ਨਾਲ ਇੰਟਰਵਿਊਜ਼ ਕਿਉਂ ਨਹੀਂ ਕਰਦਾ? ਮੈਂ ਬਹੁਤ ਆਰਟਿਸਟ ਦੇਖੇ ਨੇ, ਨਹੀਂ ਕਰਦੇ।
ਤੁਸੀਂ ਉਲਾਂਭਾ ਲੈ ਕੇ ਆਏ ਹੋ।
ਨਹੀਂ ਨਹੀਂ ਨਹੀਂ, ਮੈਨੂੰ ਖੁਸ਼ੀ ਹੈ ਤੁਹਾਡੀ। ਹਾਲਾਂਕਿ ਮੈਂ ਤੁਹਾਨੂੰ ਦੋ ਹਜ਼ਾਰ ਚੌਵੀ ਚ ਮੈਸੇਜ ਕੀਤਾ ਸੀਗਾ ਤੇ ਤੁਹਾਡੀ ਟੀਮ ਨੇ ਰੈਂਡਮਲੀ ਸਾਨੂੰ ਫੋਨ ਕਰਤਾ ਕਿ ਇੰਟਰਵਿਊ ਕਰੀਏ।
ਹਾਂਜੀ,
ਮੈਂ ਕਿਹਾ ਇਹ ਕਿੱਧਰੋਂ ਚੰਨ ਨਿਕਲ ਆਇਆ? ਕਿ ਮਤਲਬ ਮੈਂ ਕੋਸ਼ਿਸ਼ ਕੀਤੀ ਜਦੋਂ ਇੰਟਰਵਿਊ ਕਰਨ ਦੀ, ਉਦੋਂ ਕਈ ਵਾਰ ਨਹੀਂ ਟਾਈਮ ਮਿਲ ਪਾਇਆ ਜਾਂ ਤੁਸੀਂ ਕੈਲੀਫੋਰਨੀਆ ਸੀ।
ਗੱਲ ਟਾਈਮ ਦੀ ਨਹੀਂ ਸੀ। ਕਿਹੜਾ ਸਾਲ ਸੀ ਦੱਸੋ?
ਦੋ ਹਜ਼ਾਰ ਚੌਵੀ ਚ ਮੇਰੇ ਕੋਲ ਇੰਸਟਾਗ੍ਰਾਮ ਤੇ ਪਿਆ ਮੈਸੇਜ, ਇੱਕ ਉਹ ਮੈਂ ਦਿਖਾ ਦਿੰਦਾ।
ਸਾਲ ਪਹਿਲਾਂ। ਦਿਖਾਓ ਯਾਰ, ਭਰੋਸਾ ਨਹੀਂ ਰਿਹਾ ਮੈਨੂੰ ਕਿਸੇ ਤੇ।
ਸਬੂਤ, ਸਬੂਤ।
ਹਾਂ, ਸਬੂਤ ਚਾਹੀਦੇ ਨੇ ਮੈਨੂੰ।
ਨਹੀਂ, ਮੈਂ ਤਾਂ ਵੈਸੇ ਹੀ ਮੈਨੂੰ ਸਬੂਤਾਂ ਨਾਲ ਗੱਲ ਕਰਨੀ ਪੈਂਦੀ ਕਿਉਂਕਿ ਮੈਂ ਤਾਂ ਗਰਾਊਂਡ ਤੇ ਰਹਿਣਾ ਨਾ।
ਆਹੋ ਆਹੋ।
ਕਾਰਡ ਤੁਸੀਂ ਕੱਢ ਕੇ ਲੈ ਜਾਣੇ ਆ।
ਆਹ, ਇੱਕ ਬੰਦਾ ਦਿਲ ਦੁਖਾ ਜੇ ਨਾ, ਫਿਰ ਕਿਸੇ ਤੇ ਭਰੋਸਾ ਨਹੀਂ ਰਹਿੰਦਾ।
ਬੜੀਆਂ ਗੱਲਾਂ ਪੁੱਛਣੀਆਂ ਤੁਹਾਨੂੰ। ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ।
ਹਾਏ ਰੱਬਾ, oh my God, I love this so much. Let's
ਫਿਰ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਨਾ ਕਿ Jasmine sandals ਜੀ ਨਾਲ ਪੋਡਕਾਸਟ ਕਰਨਾ, ਮੈਂ ਕਿਹਾ ਕਿ ਮਤਲਬ ਕਿੱਦਾਂ ਕੀ ਹੋਇਆ?
ਹਾਂ,
ਕਹਿੰਦੇ ਕਰ ਲਓ। ਮੈਂ ਕਿਹਾ ਨਹੀਂ, ਹੋ ਹੀ ਨਹੀਂ ਸਕਦਾ। ਮੈਂ ਕਿਹਾ ਦੋ ਹਜ਼ਾਰ ਚੌਵੀ ਚ ਮੈਂ ਮੈਸੇਜ, ਐਕਚੁਅਲੀ ਫਿਰ ਉਹੀ ਦਿਮਾਗ 'ਚ ਮੇਰੇ ਇਹ ਚੀਜ਼ ਬੈਠੀ ਸੀ ਕਿ ਜਿੰਨੇ ਵੀ ਗਲੋਬਲ ਆਰਟਿਸਟ ਨੇ, ਪਿੱਛੇ ਮੇਰਾ ਦਲਜੀਤ ਭਾਜੀ ਨਾਲ ਵੀ ਨਾ ਇੰਟਰਵਿਊ ਪਲਾਨ ਹੋ ਗਿਆ, ਡੇਟ ਫਿਕਸ ਹੋ ਗਈ, ਜਗ੍ਹਾ ਫਿਕਸ ਹੋ ਗਈ, ਫਿਰ ਕਿਸੇ ਰੀਜ਼ਨਸ ਕਰਕੇ ਕੈਂਸਲ ਹੋ ਗਿਆ।
ਕਿੱਦਾਂ ਕੀ ਹੋਇਆ? ਅਲਾਈਨਮੈਂਟ, ਗੱਲ ਸਾਰੀ ਨਾ ਅਲਾਈਨਮੈਂਟ ਦੀ ਹੈ।
ਨਹੀਂ ਨਹੀਂ, ਪਰ ਇਹ ਆਰਟਿਸਟ ਸਾਰੇ ਹਿੰਦੀ ਚੈਨਲਾਂ ਤੇ ਜਾਂਦੇ ਨੇ।
ਅੱਛਾ, ਹਾਏ ਰੱਬਾ, I have no comment, I have no comment.
ਜਦੋਂ ਮੈਂ ਤੁਹਾਨੂੰ ਦੇਖਿਆ, ਸੁਨੰਦਾ ਜੀ ਨੂੰ ਦੇਖਿਆ, Daljit ਨੂੰ ਦੇਖਿਆ, ਕਰਨ ਨੂੰ ਦੇਖਿਆ, ਤੁਸੀਂ ਸਾਰੇ ਉੱਥੇ ਗਏ ਹੋ। ਫਿਰ ਮੈਨੂੰ ਆਇਆ ਚਲੋ ਕੋਈ ਗੱਲ ਨਹੀਂ।
ਹਾਂਜੀ
ਫਿਰ ਅੱਜ ਮੈਨੂੰ ਬਹੁਤ ਖੁਸ਼ੀ ਸੀ, ਤਾਂ ਮੈਨੂੰ ਬਹੁਤ ਬਹੁਤ ਸ਼ੁਕਰੀਆ ਪਹਿਲਾਂ, ਬਹੁਤ ਬਹੁਤ ਦਿਲੋਂ ਸ਼ੁਕਰੀਆ ਕਿ ਤੁਸੀਂ ਮੇਰੇ ਤੇ ਇਤਬਾਰ ਕੀਤਾ।
ਹਾਂਜੀ ਹਾਂਜੀ
ਤੁਸੀਂ ਕਿਉਂ ਨਹੀਂ ਕਰਦੇ ਪੰਜਾਬ 'ਚ ਇੰਟਰਵਿਊਜ਼?
ਅਮ ਬੜੀਆਂ ਕੀਤੀਆਂ। I think ਮੈਂ ਇੰਨੀਆਂ ਗੱਲਾਂ, ਮੈਂ ਇੰਨਾ ਪਤਾ, ਆਪਣੀ ਇੱਕ ਕੋਰ ਪਰਸਨੈਲਿਟੀ ਹੁੰਦੀ ਹੈ, ਤੁਹਾਨੂੰ ਪਤਾ ਲੱਗ ਜਾਏਗਾ ਕਿ ਅਹ, ਜਿੰਨਾ ਮਰਜ਼ੀ ਮੈਂ ਕੋਸ਼ਿਸ਼ ਕਰਾਂ ਨਾ ਕਿ ਇੱਕਦਮ ਮਿਸਟਰੀ ਬਣਾ ਕੇ ਰੱਖਣੀ ਆ ਜਾਂ ਫਿਰ ਅਹ, ਘੱਟ ਬੋਲਣਾ, ਘੁੰਮ ਘੁਮਾ ਕੇ ਆਪਾਂ ਉੱਥੇ ਆ ਜਾਂਦੇ ਜੋ ਆਪਾਂ ਹੈਗੇ ਆ ਐਟ the core, right?
hundred percent, hundred percent,
ਤੇ ਮੈਨੂੰ ਹੁੰਦਾ ਸਾਰਾ ਕੁਝ ਦੱਸ ਦਿਓ, ਜੇ ਖੁਸ਼ੀ ਹੈ ਤੇ ਸਾਰੀ ਦੁਨੀਆ ਨੂੰ ਦੱਸ ਦਿਓ। ਮੈਨੂੰ ਹੁੰਦਾ ਹੈ ਕਿ ਜੇ ਮੈਨੂੰ ਕਿਸੇ ਚੀਜ਼ ਚੋਂ ਸਕਸੈਸ ਮਿਲੀ ਹੈ ਤੇ ਮੈਂ ਨਾਲ ਦਿਆਂ ਨੂੰ ਵੀ ਦੱਸਾਂ ਕਿ ਯਾਰ ਤੁਸੀਂ ਇਦਾਂ ਕਰੋਗੇ, ਤੁਹਾਨੂੰ ਵੀ ਸਕਸੈਸ ਮਿਲੇਗੀ।
hundred percent,
but ਪਤਾ ਕੀ ਹੈ, ਫਿਰ ਥੋੜਾ ਆਪਣੇ ਆਪ ਨੂੰ ਬਚਾ ਕੇ ਵੀ ਰੱਖਣਾ ਪੈਂਦਾ ਹੈ। ਜਦੋਂ when you when you wear your heart on the sleeve, when you are so open and abundant, ਕਿਉਂਕਿ ਤੁਹਾਨੂੰ ਲੱਗਦਾ ਸਾਰੇ ਹੀ ਚੰਗੇ ਨੇ, ਤੁਹਾਨੂੰ ਸਾਰਿਆਂ 'ਚ ਇੰਨਾ ਕੁ ਪਿਆਰ ਦਿਸਦਾ ਹੈ, ਫੀਲ ਹੁੰਦਾ ਹੈ, ਤੁਹਾਨੂੰ ਸਾਰਿਆਂ ਦਾ ਇੰਨਾ ਪੋਟੈਂਸ਼ੀਅਲ 'ਚ ਫੇਥ ਹੈ ਕਿ ਸਾਰੇ ਚੰਗੇ ਹੀ ਹੋਣਗੇ, ਇਹਦੇ ਵਿੱਚੋਂ ਵੀ ਕੁਝ ਚੰਗਾ ਹੀ ਹੋਏਗਾ, ਹਨਾ?
hundred percent.
ਹੁਣ ਨਹੀਂ ਚੰਗਾ ਤਾਂ ਥੋੜੇ ਚਿਰ ਬਾਅਦ ਚੰਗਾ ਨਿਕਲ ਆਵੇਗਾ। You know you have so much faith, I have so much faith, so I feel like ਮੈਂ ਇੱਕ I open my heart a lot, ਹੈ ਨਾ, for many, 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 many years.
Yeah.
I mean, I am like the former queen of Snapchat. Snapchat ਤੇ ਮੈਂ ਇੰਨੀਆਂ ਪੋਸਟਾਂ ਪੋਸਟ ਕਰਨੀਆਂ, ਕੀ ਖਾ ਰਹੀ ਹਾਂ, ਕਿੱਦਾਂ ਫੀਲ ਕਰ ਰਹੀ ਹਾਂ, ਕਿਹੜਾ ਗਾਣਾ ਆ ਰਿਹਾ, ਕਿੱਦਾਂ ਲਿਖਿਆ ਸੀ, ਸਭ ਕੁਝ।
I had to take a break for myself because I had shared so much and um, then I had to see ਕਿ ਇਨ ਇਹਨਾਂ ਸਾਰੀਆਂ ਮੋਮੈਂਟਾਂ 'ਚੋਂ ਮੇਰੀ ਕਿਹੜੀ ਮੋਮੈਂਟ ਹੈ।
ਬਿਲਕੁਲ
ਮੈਂ ਸਾਰਾ ਕੁਝ ਸ਼ੇਅਰ ਕਰੀ ਜਾ ਰਹੀ ਹਾਂ, ਮਤਲਬ ਹੈ ਨਾ, ਪੋਸਟ ਕਰੀ ਜਾ ਰਹੀ ਹਾਂ, ਦੱਸੀ ਜਾ ਰਹੀ ਹਾਂ, ਤੇ ਇਕੱਲੇ ਕਦੇ ਬੈਠ ਕੇ ਦੇਖਿਆ ਨਹੀਂ ਸੀ ਤੇ ਡਰ ਬੜਾ ਲੱਗਦਾ ਸੀ ਇਕੱਲੇਪਨ ਤੋਂ, ਹੈ ਨਾ।
ਬਿਲਕੁਲ। ਹੂੰ
ਸੋ ਤਿੰਨ ਚਾਰ ਸਾਲ ਉਹ ਬੜੇ ਸੋਹਣੇ ਰਹੇ। It's made me, you can say it's made me who I am, or you can say it's made me realize who I always was.
ਅੱਜ ਕੱਲ੍ਹ ਕਿਵੇਂ ਚੱਲ ਰਹੇ ਹੋ? ਅੱਜ ਕੱਲ੍ਹ ਕਿਹੜੇ ਫੇਸ ਤੇ ਹੋ?
I feel like my life has just begun.
Very good. ਇਹ ਰੋਜ਼ ਲੱਗਣਾ ਚਾਹੀਦਾ ਸਵੇਰੇ ਉੱਠ ਕੇ।
ਹੈ ਨਾ?
ਹੂੰ
I feel like ਮੇਰੀ ਜ਼ਿੰਦਗੀ ਹੁਣੇ ਸ਼ੁਰੂ ਹੋਈ ਹੈ, ਦੋ ਕੁ ਸਾਲ ਪਹਿਲਾਂ।
Very good.
ਮੈਨੂੰ ਫੀਲ ਹੋ ਰਿਹਾ ਕਿ ਮੇਰਾ ਕਰੀਅਰ ਹੁਣੇ ਸ਼ੁਰੂ ਹੋਇਆ ਤੇ ਜਿਹੜੇ ਗਾਣੇ ਵੀ ਮੈਂ ਕਰ ਰਹੀ ਹਾਂ ਨਾ, ਮੈਨੂੰ ਲੱਗ ਰਿਹਾ ਕਿ ਮੈਂ ਇੱਕ ਨਵੀਂ ਆਰਟਿਸਟ ਹਾਂ ਤੇ ਜੇ ਇੱਕ ਨਵਾਂ ਆਰਟਿਸਟ ਆਪਣੀ ਇੱਕ ਨਵੀਂ ਜਰਨੀ ਸ਼ੁਰੂ ਕਰੇ, ਉਹ ਕਿੱਦਾਂ ਦੇ ਗਾਣੇ ਕਰੇਗਾ?
ਹੂੰ
ਸੋ ਮੈਂ ਲੀਗਲ ਰੋਬਰੀ ਬਣਾਈ, ਹੈ ਨਾ?
ਵੈਰੀ ਗੁੱਡ। ਬਿਲਕੁਲ, hundred percent, hundred percent, hundred percent.
ਇਦਾਂ ਹੀ ਤਾਂ ਕਰਦੇ ਨੇ ਆਰਟਿਸਟ, ਨਵੇਂ ਆਰਟਿਸਟ ਇਹੀ ਤੇ ਕਰਦੇ ਨੇ, ਹੈ ਨਾ? ਪਰ ਮੈਂ ਨਵੀਂ ਨਹੀਂ ਗੀ।
ਇਹ ਤਾਂ ਬਹੁਤ ਪੁਰਾਣੇ ਪੁਰਾਣੇ ਖੁੰਡ ਹੋ ਸੀ।
ਯੈਸ।